ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਇੱਕ ਨੌਜਵਾਨ ਗੱਭਰੂ ਸਿਵੀਆਂ ਦਾ ਮਿਲਾਉਣੇ ਆ, ਜਿਹਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਆ ਤੁਸੀਂ ਮੈਡਲ ਦੇਖ ਰਹੇ ਹੋ, ਗੋਲਡਨ ਮੈਡਲ, ਇਹ ਜਿੱਤ ਕੇ ਲਿਆਇਆ ਮੁੰਡਾ ਤੇ ਇਹਦੇ ਨਾਲ ਗੱਲਬਾਤ ਕਰਾਂਗੇ ਕਿੱਥੋਂ ਜਿੱਤ ਕੇ ਲਿਆਇਆ ਤੇ ਤਿਆਰੀ ਕਿਵੇਂ ਹੋਈ ਆ। ਆਪਾਂ ਇਸ ਟਾਈਮ ਤੇ ਖੜੇ ਆ ਸਿਬੀਆਂ, ਕੇਦੀਪ ਸਿਬੀਆਂ ਦੇ ਗਰਾਊਂਡ ਦੇ ਵਿੱਚ, ਜਿਹਦਾ ਨਾਲ ਨਾਲ ਮਿਸ਼ਨ ਫਿੱਟ ਪੰਜਾਬ ਵੀ ਚੱਲ ਰਿਹਾ। ਤੁਸੀਂ ਉਹਨੂੰ ਇੰਸਟਾ ਤੇ ਵੀ ਦੇਖਿਆ ਹੋਣਾ, ਬਹੁਤ ਸੋਹਣੇ ਜਿਹੜੇ ਹੈਗੇ ਆ ਤੇ ਵੀਡੀਓ ਚੱਲ ਰਹੇ ਅੱਜ ਕੱਲ੍ਹ। ਤੇ ਗੱਭਰੂ ਨੇ ਪੂਰਾ ਜਿਹੜਾ ਹੈਗਾ ਕੰਮ ਜੋਸ਼ ਖਰੋਸ਼ ਦੇ ਨਾਲ ਸ਼ੁਰੂ ਕੀਤਾ ਹੋਇਆ। ਮਿਸ਼ਨ ਫਿੱਟ ਪੰਜਾਬ ਸਾਨੂੰ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਆ ਔਰ ਉਸੇ ਦੀ ਬਦੌਲਤ ਆਹ ਮੁੰਡਾ ਇਸ ਗਰਾਊਂਡ ਦੇ ਵਿੱਚ ਮਿਹਨਤ ਲਾ ਕੇ ਤਿਆਰ ਹੋਇਆ। ਤੇ ਇਹਦੇ ਨਾਲ ਗੱਲਬਾਤ ਕਰਦੇ ਆ ਵੀ ਇਹਨੂੰ ਲੈ ਕੇ ਵੀ ਕੌਣ ਗਿਆ ਸੀਗਾ ਤੇ ਤਿਆਰੀ ਇੱਥੇ ਕਿੰਨਾ ਟਾਈਮ ਕਰਦਾ ਰਿਹਾ। ਤੇਰਾ ਨਾਮ ਕੀ ਹੈ?
ਮੇਰਾ ਨਾਮ ਅਰਮਾਨਦੀਪ ਸਿੰਘ ਹੈ ਜੀ। ਤੇ ਆਪਾਂ ਇੱਥੇ ਹੀ ਜਿਵੇਂ ਕਿ ਮਿਹਨਤ ਲਾਉਂਦੇ ਰਹੇ ਹਾਂ ਤੇ ਪਰ ਲੈ ਕੇ ਮੈਨੂੰ ਜਿਵੇਂ ਕਿ ਪਰਮਜੀਤ ਮੈਡਮ ਗਏ ਸੀਗੇ।
ਠੀਕ ਹੈ।
ਹੈ ਪਿੰਡ ਦੇ ਵਿੱਚ ਹੀ।
ਯਾਨੀ ਕਿ ਕੇਦੀਪ ਸਿਬੀਆਂ ਦੇ ਗਰਾਊਂਡ ਦੇ ਵਿੱਚ ਮਿਹਨਤ ਲਾ ਕੇ ਤਿਆਰੀ ਕੀਤੀ ਹੈ ਤੇ ਮੈਡਮ ਲੈ ਕੇ ਗਏ ਸੀਗੇ।
ਹਾਂਜੀ।
ਤੇ ਇਹ ਜਿਹੜਾ ਮੈਡਲ ਹੈਗਾ ਕਿੱਥੋਂ ਜਿੱਤਿਆ ਤੇ ਕਿਹੜੀ ਗੇਮ ਹੈ?
ਇਹ ਸਾਊਥ ਏਸ਼ੀਆ ਵਿੱਚੋਂ ਹੀ ਮੇਰਾ ਗੋਲਡ ਮੈਡਲ ਆ ਤੇ ਗੇਮ ਹੈਗੀ ਆ MMA ਤੇ ਫੁੱਲ ਫਾਰਮ ਹੈਗੀ ਦੀ ਰਾਸ਼ੀ।
ਕੋਈ ਗੱਲ ਨਹੀਂ, MMA game ਹੈਗੀ ਆ ਤੇ ਛੋਟਾ ਬੱਚਾ ਉਲਝ ਜਾਂਦਾ ਕਈ ਵਾਰੀ। ਰਸ਼ੀਆ MMA, ਠੀਕ ਹੈ, ਇਹ ਗੇਮ ਦੇ ਵਿੱਚ ਗੋਲਡ ਮੈਡਲ ਲੈ ਕੇ ਆਇਆ। ਤੇ ਇਹ ਗੇਮ ਹੋਈ ਕਿੱਥੇ ਸੀਗੀ?
ਇਹ ਫਗਵਾੜੇ ਹੋਈ ਸੀਗੀ LPU ਦੇ ਵਿੱਚ ਹੀ।
LPU ਦੇ ਵਿੱਚ। ਇਸ ਗਰਾਊਂਡ ਦੇ ਵਿੱਚੋਂ, ਇਸ ਮਿੱਟੀ ਦੇ ਵਿੱਚੋਂ, ਸਿਬੀਆਂ ਦੀ ਮਿੱਟੀ ਦੇ ਵਿੱਚੋਂ ਤਿਆਰ ਹੋ ਕੇ ਨੌਜਵਾਨ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਗਰਾਊਂਡ ਦੇ ਵਿੱਚ ਜਿਹੜਾ ਹੈਗਾ ਧੱਕ ਪਾ ਕੇ ਆਇਆ ਮਿਹਨਤ ਕਰਕੇ ਸਿਬੀਆਂ ਦੇ ਗਰਾਊਂਡ ਦੇ ਵਿੱਚ। ਤੇ ਆਪਾਂ ਗੱਲਬਾਤ ਕਰਾਂਗੇ ਵੀ ਇਹ ਪਹਿਲੀ ਵਾਰ ਖੇਡ ਕੇ ਆਇਆ ਜਾਂ ਇਹ ਤੋਂ ਪਹਿਲਾਂ, ਮਤਲਬ ਇਹ ਜਿਹੜੀ ਹੈਗੀ ਹੈ ਮਿਹਨਤ ਲਾਈ ਹੈ ਤੁਸੀਂ, ਆਹ ਮੈਡਲ ਜਿਹੜਾ ਜਿੱਤਿਆ, ਠੀਕ ਹੈ, ਇਹਦੇ ਵਾਸਤੇ ਕਿੰਨਾ ਕੁ ਸਟਰਗਲ ਹੋਇਆ?
ਸਟਰਗਲ ਤਾਂ ਵਾਧੂ ਕੀਤਾ ਜੀ, ਜਿਵੇਂ ਕਿ ਸਟਾਰਟਿੰਗ 'ਚ ਮੈਂ ਸਟੇਟ ਦੇ ਲੈਵਲ ਤੋਂ ਕੀਤੀ, ਸਟੇਟ, ਨੈਸ਼ਨਲ, ਬਾਅਦ 'ਚ ਉਦੋਂ ਜਾ ਕੇ ਡਿਸਟ੍ਰਿਕਟ ਖੇਡੇ ਪਹਿਲਾਂ, ਉਦੋਂ ਜ਼ਿਲ੍ਹਾ ਖੇਡੇ, ਡਿਸਟ੍ਰਿਕਟ, ਬਾਅਦ 'ਚ ਸਟੇਟ।
ਜ਼ਿਲ੍ਹਾ, ਡਿਸਟ੍ਰਿਕਟ, ਸਟੇਟ, ਫਿਰ ਨੈਸ਼ਨਲ, ਫਿਰ ਸਾਊਥ ਏਸ਼ੀਆ ਦੇ ਮੈਚ ਜਿਹੜੇ ਲਵਲੀ ਪ੍ਰੋਫੈਸ਼ਨਲ ਦੇ ਵਿੱਚ ਹੋਏ ਸੀਗੇ।
ਹਾਂਜੀ, ਫਿਰ ਉਸ ਤੋਂ ਬਾਅਦ ਸਾਊਥ ਏਸ਼ੀਆ।
ਤਾਂ ਕਈ ਵਾਰੀ ਲੋਕਾਂ ਨੂੰ ਐ ਹੁੰਦਾ ਯਾਰ ਵੀ ਉਹ ਯਾਰ ਪ੍ਰੋਫੈਸ਼ਨਲ ਜਿਹੜੀ ਹੈਗੀ ਸਾਊਥ ਏਸ਼ੀਆ ਦੇ ਮੈਚ ਪੰਜਾਬ ਦੇ ਵਿੱਚ ਕਿਵੇਂ ਹੋ ਗਏ? ਤਾਂ ਇਹ ਜਿਹੜੇ ਹੈਗੇ ਲਵਲੀ ਪ੍ਰੋਫੈਸ਼ਨਲ ਦੇ ਵਿੱਚ ਫਸਟ ਟਾਈਮ ਹੋਏ ਸੀਗੇ, ਹਨਾ?
ਹਾਂਜੀ।
ਫਸਟ ਟਾਈਮ ਹੋਏ ਸੀਗੇ। ਤਾਂ ਬਹੁਤ ਸਾਰੇ ਇਹ ਨਹੀਂ ਹੈਗਾ ਵੀ ਸਾਡਾ ਪੰਜਾਬ ਜਿਹੜਾ ਬਹੁਤ ਵਧੀਆ, ਇੱਥੇ ਬਹੁਤ ਜਿਹੜੇ ਨੈਸ਼ਨਲ ਇੰਟਰਨੈਸ਼ਨਲ ਮੈਚ ਹੁੰਦੇ ਆ, ਪਰ ਲੋਕਾਂ ਨੂੰ ਪਤਾ ਨਹੀਂ ਹੁੰਦਾ ਤੇ ਫਿਰ ਉਹ ਕਮੈਂਟ ਕਰਦੇ ਆ ਯਾਰ ਵੀ ਉੱਥੇ ਜਿਹੜਾ ਮੈਚ ਕਿਵੇਂ ਹੋ ਗਏ, ਹਨਾ, ਤੇ ਕਿੱਥੇ ਖੇਡਿਆ ਆ। ਤੇ ਸਾਡੇ ਲੋਕਾਂ ਨੂੰ ਅਵੇਅਰਨੈਸ ਨਹੀਂ ਹੁੰਦੀ ਇਸ ਚੀਜ਼ ਬਾਰੇ। ਤਾਂ ਆਪਾਂ ਗੱਲ ਕਰਾਂਗੇ ਇਸ ਗਰਾਊਂਡ ਦੀ, ਹਨਾ, ਇਸ ਗਰਾਊਂਡ ਦੇ ਵਿੱਚ ਕਿੰਨਾ ਟਾਈਮ ਮਿਹਨਤ ਲੱਗਦੀ ਰਹੀ ਹੈ?
ਜਿਵੇਂ ਕਿ ਸ਼ਾਮ ਨੂੰ ਆ ਜਾਈਦਾ ਜੀ ਅਸੀਂ 5:30 ਵਜੇ ਨੂੰ ਤੇ ਫਿਰ ਸ਼ਾਮ ਨੂੰ ਬਾਈ ਨਾਲ ਹੀ ਜਾਈਦਾ ਜੀ, ਜਿਵੇਂ ਕਿ 8, 8:30 ਤੋਂ ਹੋਈ ਜਾਂਦੇ ਇੱਥੇ।
ਅੱਛਾ, 2-3 ਘੰਟੇ ਲੱਗਦੇ?
ਹਾਂਜੀ, ਤੇ ਅਸੀਂ ਘੱਟੋ ਘੱਟ ਹੀ ਮਹੀਨਾ ਡੇਢ, 3 ਮਹੀਨੇ ਤਾਂ ਮਿਹਨਤ ਜਿਵੇਂ ਕਿ ਕੀਤੀ ਆ ਜੀ ਅਸੀਂ ਇੱਥੇ।
3 ਮਹੀਨੇ ਪੂਰੀ ਦੱਬ ਕੇ ਮਿਹਨਤ ਲਾਈ?
ਪੂਰੀ ਦੱਬ ਕੇ ਲਵਾਈ ਆ ਬਾਈ ਨੇ, ਪੂਰੀ ਐਨ ਹਾਰਡ ਫੁੱਲ।
ਹਾਰਡ ਮਿਹਨਤ ਹੁੰਦੀ ਸੀਗੀ। ਤੇ ਡਾਈਟ ਬਾਰੇ ਵੀ ਦੱਸਦੇ ਸੀ ਨਾਲ ਨਾਲ?
ਹਾਂਜੀ ਹਾਂਜੀ, ਫ੍ਰੀ ਡਾਈਟ, ਕੋਈ ਪੈਸਾ ਨਹੀਂ ਸੀਗਾ ਜੀ।
ਬਹੁਤ ਵਧੀਆ ਗੱਲ ਆ, ਹਨਾ, ਇਹ ਨੌਜਵਾਨਾਂ ਨੂੰ ਫ੍ਰੀ ਅੱਜ ਕੱਲ੍ਹ, ਕਿਉਂਕਿ ਬਹੁਤ ਜਿਹੜੀ ਡਾਈਟ ਤੇ ਗੇਮ ਖੇਡੀ ਜਾ ਰਹੀ ਹੈ ਇੱਕ ਬਹੁਤ ਵੱਡੀ ਜਿਹੜੀ ਹੈਗੀ ਆ, ਲੋਕਾਂ ਤੋਂ ਪੈਸੇ ਲੈ ਕੇ ਹਨਾ ਡਾਈਟ ਦੇ ਪਲਾਨ ਦਿੱਤੇ ਜਾਂਦੇ ਆ, ਤੇ ਕੇਦੀਪ ਸਿਬੀਆਂ ਵੱਲੋਂ ਨੌਜਵਾਨਾਂ ਨੂੰ ਇੱਕ ਫ੍ਰੀ ਦੇ ਵਿੱਚ ਡਾਈਟ ਪਲਾਨ ਦੇਣਾ, ਇਹ ਇੱਕ ਬਹੁਤ ਵੱਡੀ ਗੱਲ ਹੈਗੀ ਆ, ਕਿਉਂਕਿ ਇਹ ਕੰਮ ਅੱਜ ਕੱਲ੍ਹ ਪ੍ਰੋਫੈਸ਼ਨਲ ਲੋਕ ਪੈਸੇ ਲੈ ਕੇ ਕਰਦੇ ਹੈਗੇ ਹਨਾ। ਤਾਂ ਪਿੰਡ ਦੇ ਖਾਸ ਕਰਕੇ ਜੇ ਆਪਾਂ ਗੱਲ ਕਰੀਏ ਵੀ ਆਪਦੇ ਪਿੰਡ ਦੇ ਨੌਜਵਾਨ ਨੂੰ ਇਹੋ ਜਿਹੀ ਗੱਲ ਦੱਸਣੀ, ਤਾਂ ਲੋਕ ਅੱਜ ਕੱਲ੍ਹ ਇਹ ਹਿੰਮਤ ਵੀ ਬਹੁਤ ਘੱਟ ਰੱਖਦੇ ਆ। ਤੇ ਬਹੁਤ ਸੋਹਣੀ ਗੱਲ ਆ ਵੀ ਇਹਦੇ ਸਭ ਤੋਂ ਪਹਿਲਾਂ ਆਪਦੇ ਗਰਾਊਂਡ ਤੇ ਆਪਦੇ ਪਿੰਡ ਨੂੰ ਸ਼ੁਰੂ ਕਰਨਾ। ਪਾਸੇ ਆਸੇ ਤਾਂ ਲੋਕ ਬਹੁਤ ਕਰੀ ਜਾਂਦੇ ਹੈਗੇ ਆ, ਪਰ ਆਪਦੇ ਪਿੰਡ ਵਾਸਤੇ ਕਰਨਾ, ਆਪਦੇ ਇਹ ਸੋਚ ਜਿਹੜੀ ਰੱਖਣੀ ਹੈ, ਹਰ ਇੱਕ ਬੰਦੇ ਦੀ ਨਹੀਂ ਹੁੰਦੀ ਗੀ। ਜੇ ਮੰਨ ਲਓ ਕੋਈ ਬੰਦਾ ਸਿੱਖਿਆ ਹੈ ਕੁਛ ਤੇ ਉਹ ਆਪਦੇ ਵਾਸਤੇ ਹੀ ਕਰੀ ਜਾਂਦਾ, ਆਪਦੇ ਪਿੰਡ ਦੇ ਨੌਜਵਾਨਾਂ ਨੂੰ ਕੁਛ ਨਹੀਂ ਸਿਖਾਉਂਦਾ, ਤਾਂ ਉਹ ਵੀ ਇੱਕ ਜਿਹੜੀ ਵਧੀਆ ਗੱਲ ਨਹੀਂ ਹੁੰਦੀ, ਜਿਹੜੀ ਕਿ ਕੇਦੀਪ ਸਿਬੀਆਂ ਨੇ ਇੱਕ ਵਧੀਆ ਕੰਮ ਕੀਤਾ ਵੀ ਆਪਦੇ ਪਿੰਡ ਦੇ ਨੌਜਵਾਨਾਂ ਨੂੰ ਚੰਗੇ ਪਾਸੇ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਮੈਨੂੰ ਇੱਕ ਚੀਜ਼ ਲੱਗਦੀ ਹੈਗੀ ਆ ਨਾ ਵੀ ਇੰਨਾ ਸੋਹਣਾ ਕੰਮ ਕਰ ਰਿਹਾ ਮੁੰਡਾ, ਪਰ ਪਿੰਡ ਦੇ ਪਤਾ ਨਹੀਂ ਜਾਂ ਆਸੇ-ਪਾਸੇ ਦੇ ਲੋਕਾਂ ਨੂੰ ਅਵੇਅਰ ਕਿਉਂ ਨਹੀਂ ਹੈਗੇ ਇੱਥੇ ਗਰਾਊਂਡ ਦੇ ਵਿੱਚ ਆ ਕੇ ਨਾਲ ਜੁੜਨ ਵੱਧ ਤੋਂ ਵੱਧ। ਤੇ ਕਿਉਂਕਿ ਪ੍ਰੋਫੈਸ਼ਨਲ ਬੰਦੇ ਕੋਲੇ ਜਾ ਕੇ ਤੁਸੀਂ ਪੈਸੇ ਦੇ ਕੇ ਤਾਂ ਡਾਈਟ ਪਲਾਨ ਲੈ ਲੈਂਦੇ ਆ, weight lose ਕਰਨ ਵਾਸਤੇ ਤੁਸੀਂ ਪੈਸੇ ਦੇ ਕੇ 10,000 5,000 ਜਾ ਕੇ ਜਿੰਮ 'ਚ ਤਾਂ ਭਰ ਦੋਗੇ, ਤੇ ਪਰ ਇੱਥੇ ਆ ਕੇ ਤੁਸੀਂ ਫ੍ਰੀ ਦੇ ਵਿੱਚ ਨਹੀਂ ਇਹ ਲੈ ਸਕਦੇ। ਜਿਹੜੇ ਪਲਾਨ ਤੁਸੀਂ ਉੱਥੇ ਜਾ ਕੇ ਪੇਡ ਲੈਂਦੇ ਆ, ਪੈਸੇ ਭਰਦੇ ਆ, ਇੱਥੇ ਤੁਹਾਨੂੰ ਫ੍ਰੀ ਦੇ ਵਿੱਚ ਉਹ ਚੀਜ਼ ਮਿਲਣੀ ਹੈਗੀ ਆ, ਤੇ ਫਿਰ ਤੁਸੀਂ ਇੱਥੇ ਆ ਕੇ ਮਿਹਨਤ ਕਿਉਂ ਨਹੀਂ ਲਾਉਂਦੇ ਹੈਗੇ, ਹਨਾ? ਤੇ ਇਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਕਮੀ ਹੈਗੀ ਆ ਸਾਡੇ ਵਿੱਚ, ਲੋਕਾਂ ਵਿੱਚ। ਇਹ ਚੀਜ਼ ਹੋਣੀ ਚਾਹੀਦੀ ਆ ਵੀ ਫ੍ਰੀ ਦੇ ਵਿੱਚ ਕੋਈ ਬੰਦਾ ਤੁਹਾਨੂੰ ਸੇਵਾ ਲਾ ਰਿਹਾ ਤੇ ਅਸੀਂ ਉਹਦਾ ਫਿਰ ਵੀ ਜਿਹੜਾ ਲਾਭ ਨਹੀਂ ਉਠਾ ਰਹੇ, ਹਨਾ? ਤਾਂ ਉਸ ਤੋਂ ਬਾਅਦ 3-3 2-2 ਘੰਟੇ ਮਿਹਨਤ ਲੱਗਦੀ ਸੀਗੀ, ਹਨਾ? ਤੇ ਕਿਵੇਂ ਲੱਗਿਆ ਫਿਰ ਇਸ ਗਰਾਊਂਡ ਦੇ ਵਿੱਚ ਮਿਹਨਤ ਲਾਉਣੀ?
ਬਹੁਤ ਵਧੀਆ ਜੀ, ਜਿਮ ਨਾਲ ਤਾਂ ਬਹੁਤ ਵਧੀਆ ਜੀ, ਕਿਉਂਕਿ ਨੇਚਰ ਦੇ ਨਾਲ ਫੁੱਲ ਜੀ।
ਹਾਂ।
ਕਿਉਂਕਿ ਆਸੇ ਪਾਸੇ ਹਰਿਆਲੀ ਹੋਣਾ ਜੀ, ਜਿਮ ਨਾਲ ਤਾਂ ਬਹੁਤ ਵਧੀਆ ਜੀ।
ਬਹੁਤ ਵਧੀਆ ਹੈ ਨਾ।
ਹਾਂਜੀ।
ਤੇ ਮਿੱਟੀ ਦੇ ਵਿੱਚ ਜਿਹੜੀ ਮਿਹਨਤ ਲਾਉਣੀ ਆ ਤੇ ਜਿਹੜੀ ਆਪਾਂ ਮੈਟ ਤੇ ਜਾਂ ਫਰਸ਼ਾਂ ਤੇ ਮਿਹਨਤ ਲਾਉਣੀ ਆ, ਉਹਦੇ ਨਾਲੋਂ ਤਾਂ ਮਿੱਟੀ ਦੀ ਮਿਹਨਤ ਕਿਤੇ ਵਧੀਆ ਲੱਗਦੀ ਹੋਣੀ ਆ।
ਹਾਂਜੀ, ਬਹੁਤ ਵਧੀਆ।
ਬਹੁਤ ਵਧੀਆ। ਤੇ ਕੇਦੀਪ ਕੇ ਬਾਰੇ ਕੀ ਕਹਿਣਾ ਚਾਹੋਗੇ, ਜਿਹਨੇ ਤੁਹਾਨੂੰ ਮਿਹਨਤ ਕਰਾ ਕੇ ਇੱਥੋਂ ਤੱਕ ਪਹੁੰਚਾਇਆ?
ਬਹੁਤ ਧੰਨਵਾਦੀ ਹਾਂ ਜੀ ਬਾਈ ਦੇ ਕਿ ਸਾਨੂੰ ਇੱਥੋਂ ਤੱਕ ਪਹੁੰਚਾ ਤਾ ਜੀ। ਨਹੀਂ ਤਾਂ ਜੀ ਕੋਚ ਵੀ ਹੁੰਦੇ ਪੈਸੇ ਲੈ ਲੈਂਦੇ ਆ ਜੀ, ਤੇ ਉਦੋਂ ਬਾਅਦ ਕਿ ਇੱਥੋਂ ਜਾ ਵੜਾ ਉੱਥੇ ਖੇਡਿਆ, ਉੱਥੇ ਖੇਡਿਆ ਤੇ ਗਾਂਹ ਤੱਕ ਨਹੀਂ ਲੈ ਕੇ ਆਉਂਦੇ।
ਬਹੁਤ ਸੋਹਣੀ ਗੱਲ ਕੀਤੀ ਹੈ। ਮੈਂ ਇਹ ਆਪਣੇ ਪਰਸਨਲੀ ਐਕਸਪੀਰੀਅੰਸ ਦੇ ਵਿੱਚੋਂ ਵੀ ਇਹ ਗੱਲ ਕਹਿਣੀ ਚਾਹੂੰਗਾ ਵੀ ਇਹੋ ਜਿਹੇ ਕੋਚ ਹੁੰਦੇ ਆ ਜਿਹੜੇ ਪੈਸੇ ਵੀ ਲੈ ਲੈਂਦੇ ਤੇ ਸਿਖਾਉਂਦੇ ਵੀ ਕੁਛ ਨਹੀਂ, ਪੈਸੇ ਵੀ ਲੈ ਲੈਂਦੇ ਤੇ ਸਿਖਾਉਂਦੇ ਵੀ ਕੁਛ ਨਹੀਂ। ਤੇ ਫਿਰ ਲੋਕ ਉਲਝ ਜਾਂਦੇ ਵੀ ਅਸੀਂ ਕਰੀਏ ਤਾਂ ਕੀ ਕਰੀਏ, ਹਨਾ, ਆਪਦੇ ਬੱਚੇ ਨੂੰ ਲਾਈਏ ਤਾਂ ਕਿੱਧਰ ਲਾਈਏ, ਇੰਨੀ ਮਿਹਨਤ ਵੀ ਕਰਾਈ ਹੈਗੀ ਆ ਵੀ ਅਸੀਂ ਟਾਈਮ ਵੀ ਕੱਢਿਆ, ਉਹਦੇ 5-7 ਸਾਲ ਗਵਾਏ ਵੀ, ਪਰ ਉਹ ਕਿਸੇ ਸਿਰੇ ਨਹੀਂ ਲੱਗਿਆ। ਤਾਂ ਮੈਂ ਇਹੀ ਕਹੂੰਗਾ ਵੀ ਆ ਕੇ ਸਾਰੇ ਜਣੇ ਇਸ ਨੌਜਵਾਨ ਦੇ ਨਾਲ ਜੁੜੋ, ਇੱਥੇ ਆ ਕੇ ਮਿਹਨਤ ਲਾਓ, ਫ੍ਰੀ ਦੇ ਵਿੱਚ ਮਿਹਨਤ, ਫ੍ਰੀ ਦੇ ਵਿੱਚ ਡਾਈਟ ਪਲਾਨ ਜਿਹੜੇ ਮਿਲਦੇ ਹੈਗੇ ਆ। ਤਾਂ ਮੈਂ ਧੰਨਵਾਦ ਵੀ ਕਰੂੰਗਾ ਕਿ ਦੀਪ ਦਾ ਵੀ ਇਸ ਸੋਹਣਾ ਕੰਮ ਕਰ ਰਿਹਾ ਨੌਜਵਾਨ, ਤੇ ਤੇਰਾ ਵੀ ਬਹੁਤ ਬਹੁਤ thank you, ਅੱਗੇ ਜਾ ਕੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵੇਂ।
ਤੁਹਾਡਾ ਵੀ।
Thank you. ਹੋ ਗਈ ਓਕੇ ਬਾਈ।